ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਵਿਦੇਸ਼ੀ ਧਰਤੀ ਨਿਊਜ਼ੀਲੈਂਡ ਦੀ, ਜਿੱਥੇ ਕਿ ਨਗਰ ਕੀਰਤਨ ਨੂੰ ਰੋਕਿਆ ਗਿਆ। ਨਗਰ ਕੀਰਤਨ ਨਿਕਲਿਆ ਸੀ ਤਾਂ ਆਖਰਕਾਰ ਉਸ ਨੂੰ ਰੋਕਿਆ ਗਿਆ। ਕਿਹਨਾਂ ਵੱਲੋਂ ਰੋਕਿਆ ਗਿਆ, ਉਹ ਕਿਹੜੇ ਲੋਕ ਸਨ ਜਿਨ੍ਹਾਂ ਨੇ ਇਸ ਨਗਰ ਕੀਰਤਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਤੋਂ ਬਾਅਦ ਪਛਾਣ ਕਿਹੜੇ-ਕਿਹੜੇ ਸ਼ਖਸ ਦੀ ਹੋਈ ਹੈ, ਪੁਲਿਸ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਮਾਮਲੇ ਨੂੰ ਲੈ ਕੇ ਕੀ ਐਕਸ਼ਨ ਲਿਆ, ਸਿੰਘ ਸਾਹਿਬਾਨ ਦਾ ਕੀ ਬਿਆਨ ਹੈ, ਇਹ ਸਾਰੀ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ Bolda Punjab ਦੇ ਵਿੱਚ ਸਾਂਝੀ ਕਰਾਂਗੇ। ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਮੈਨੂੰ ਲੱਗਦਾ ਹੈ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ, ਜੇਕਰ ਆਪਾਂ ਥੋੜਾ ਜ਼ਿਕਰ ਮਾਰੀਏ, ਕਿਉਂਕਿ ਨਗਰ ਕੀਰਤਨ, ਕਿਉਂਕਿ ਜਦੋਂ ਵੀ ਕਿੱਥੇ ਵੀ ਨਗਰ ਕੀਰਤਨ ਨਿਕਲਦਾ ਤਾਂ ਹਰ ਧਰਮਾਂ ਦੇ ਲੋਕਾਂ ਦਾ ਜਿਹੜਾ ਉਸ ਨਗਰ ਕੀਰਤਨ ਦੇ ਸ਼ਮੂਲੀਅਤ ਵੀ ਹੁੰਦੀ ਹੈ ਤੇ ਸਤਿਕਾਰ ਵੀ ਕੀਤਾ ਜਾਂਦਾ ਹੈ। ਪਰ ਪਹਿਲੀ ਵਾਰ ਵਿਦੇਸ਼ੀ ਧਰਤੀ ਦੇ ਵਿੱਚ ਨਗਰ ਕੀਰਤਨ ਨਿਕਲਦਾ ਹੋਵੇ ਤੇ ਉਸ ਨੂੰ ਰੋਕਿਆ ਗਿਆ ਹੋਵੇ, ਹੁੱਲੜਬਾਜ਼ੀ ਕੀਤੀ ਹੋਵੇ, ਆਖਰਕਾਰ ਕਾਰਨ ਕੀ ਹੈ, ਉਹ ਕਿਹਨਾਂ ਵੱਲੋਂ ਨਗਰ ਕੀਰਤਨ ਰੋਕਿਆ ਗਿਆ, ਰੋਕਿਆ ਕਿਉਂ ਗਿਆ?
ਦੇਖੋ ਅਮਰਜੀਤ, ਕੱਲ ਇੱਕ ਜਿਹੜੀ ਵੱਡੀ ਸਿੱਖ ਜਗਤ ਦੇ ਹਿਰਦੇ ਵਲੂੰਧਰਨ ਵਾਲੀ ਜਿਹੜੀ ਖਬਰ ਸਾਹਮਣੇ ਆਈ ਹੈ, ਉਹ ਇਹ ਹੈ ਕਿ ਕੱਲ ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ, ਉੱਥੋਂ ਦਾ ਇੱਕ ਨਗਰ ਹੈ ਆਕਲੈਂਡ ਦਾ, ਤਾਂ ਉੱਥੇ ਇੱਕ ਨਗਰ ਕੀਰਤਨ ਨਿਕਲ ਰਿਹਾ ਸੀਗਾ ਨਾਨਕਸਰ ਠਾਠ ਵਾਲਿਆਂ ਵੱਲੋਂ। ਉਹ ਹਰ ਸਾਲ ਨਿਕਲਦਾ, ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਹਰ ਸਾਲ ਨਗਰ ਕੀਰਤਨ ਨਿਕਲਦਾ। ਜਿਉਂ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਨਿਕਲਿਆ ਤੇ ਅਲੱਗ-ਅਲੱਗ ਸਥਾਨਾਂ ਤੋਂ ਘੁੰਮਦਾ ਹੋਇਆ ਜਦੋਂ ਨਗਰ ਕੀਰਤਨ ਦੀ ਸਮਾਪਤੀ ਵੱਲ ਸੀਗਾ, ਤੇ ਇਹ ਲਾ ਲਓ ਕਿ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਜਿੱਥੇ ਸਮਾਪਤ ਹੋਣਾ ਸੀ ਕੁਝ ਹੀ ਦੂਰੀ ਤੇ ਸੀਗਾ, ਤਾਂ ਕੁਝ ਗੋਰੇ ਕਿਸਮ ਦੇ ਲੋਕ, ਆਪਾਂ ਕਿਉਂਕਿ ਉਹ ਉੱਧਰ ਦੇ ਵਾਸੀ ਨੇ ਜਿਹੜੇ ਨਿਊਜ਼ੀਲੈਂਡ ਦੇ, ਤਾਂ ਆਪਾਂ ਉਹਨਾਂ ਨੂੰ ਇਹੀ ਕਹਾਂਗੇ ਗੋਰੇ ਕਿਸਮ ਦੇ ਲੋਕ ਸੀ ਕੁਝ, ਤਾਂ ਉਹ ਜਿਨ੍ਹਾਂ ਦੀ ਗਿਣਤੀ ਕੋਈ 50 ਕਹਿੰਦਾ, ਕੋਈ 100 ਕਹਿੰਦਾ, ਕੋਈ 70, ਕੋਈ 80, ਤੇ ਮੰਨ ਕੇ ਚੱਲਦੇ ਆ ਕਿ 100 ਦੇ ਆਸ-ਪਾਸ ਗਿਣਤੀ ਹੋ ਸਕਦੀ ਹੈ। ਤਾਂ ਉਹ ਇੱਕ ਅਚਾਨਕ ਜਿਹੜਾ ਨਗਰ ਕੀਰਤਨ ਦੇ ਅੱਗੇ ਆਏ ਤੇ ਆ ਕੇ ਉਹਨਾਂ ਨੇ ਉੱਥੇ ਡਾਂਸ ਕਰਨਾ ਸ਼ੁਰੂ ਕਰਤਾ, ਨਗਰ ਕੀਰਤਨ ਦੇ ਅੱਗੇ ਹੁੱਲੜਬਾਜ਼ੀ ਸ਼ੁਰੂ ਕਰ ਦਿੱਤੀ। ਪਰ ਜਿਹੜੀਆਂ ਸਿੱਖ ਸੰਸਥਾਵਾਂ ਸੀ, ਸਿੱਖ ਸੰਸਥਾਵਾਂ ਦੇ ਆਗੂ ਸੀ, ਉਹ ਵੀ ਨਗਰ ਕੀਰਤਨ ਦੇ ਨਾਲ ਮੌਜੂਦ ਸੀ, ਪਰ ਕਿਸੇ ਨੇ ਅੱਗੋਂ ਕੋਈ ਜ਼ਿਆਦਾ ਹੁੱਲੜਬਾਜ਼ੀ ਨਹੀਂ ਕੀਤੀ, ਜਾਂ ਆਪਾਂ ਇਹ ਕਹੀਏ ਕਿ ਉਹਨਾਂ ਦੀ ਕੁੱਟਮਾਰ ਕੀਤੀ ਹੋਵੇ ਜਾਂ ਉਹਨਾਂ ਨੂੰ ਕੁਝ ਬੁਰਾ ਭਲਾ ਕਿਹਾ ਹੋਵੇ। ਬੜੀ ਸੋਚ ਸਮਝ ਤੋਂ ਕੰਮ ਲੈ ਕੇ ਤਾਂ ਨਗਰ ਕੀਰਤਨ ਨੂੰ ਉੱਥੇ ਕੁਝ ਦੇਰ ਦੇ ਲਈ ਰੋਕਿਆ ਗਿਆ। ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਸਮਝਾਇਆ ਗਿਆ। ਪਰ ਵੱਡੀ ਗੱਲ ਸਾਹਮਣੇ ਉਦੋਂ ਸਾਰੀ ਦੇਖਣ ਨੂੰ ਮਿਲੀ ਵੀ ਜਦੋਂ ਉਹਨਾਂ ਕੋਲ ਇੱਕ ਬੈਨਰ ਸੀ, ਜਿਹੜੇ ਵੱਡਾ ਬੈਨਰ ਜਿਵੇਂ ਆਪਾਂ ਕਹਿੰਦੇ ਨੇ, ਉਹ ਬੈਨਰ ਦੇ ਉੱਪਰ ਲਿਖਿਆ ਹੋਇਆ ਸੀ ਨਾਟ ਏ ਇੰਡੀਆ, ਠੀਕ ਹੈ, this is New Zealand. ਉਹ ਕਹਿੰਦੇ ਵੀ ਇਹ ਨਿਊਜ਼ੀਲੈਂਡ ਦੀ ਧਰਤੀ ਆ, ਇਹ ਭਾਰਤ ਨਹੀਂ ਹੈ, ਇਹ ਇੰਡੀਆ ਨਹੀਂ ਹੈ। ਠੀਕ ਆ, ਆਪਾਂ ਇੱਕ ਵਾਰ ਤਸਵੀਰ ਜ਼ਰੂਰ ਦਿਖਾ ਦਈਏ ਥੋੜੀ ਜੀ ਵੀ ਜਦੋਂ ਨਗਰ ਕੀਰਤਨ ਰੋਕਿਆ ਗਿਆ ਤੇ ਉਹ ਬੈਨਰ ਜਦੋਂ ਅੱਗੇ ਕੀਤੇ ਗਏ। ਇੱਕ ਮਿੰਟ, ਉਹ ਤਸਵੀਰ ਜ਼ਰੂਰ ਦਿਖਾ ਦਿੰਦੇ।
ਤੇ ਆਪਾਂ ਤਸਵੀਰ ਦੇਖੀ ਆ, ਉਹ 'ਚ ਲਿਖਿਆ ਹੋਇਆ ਕਿ "Not in New Zealand, this is not India, this is New Zealand." ਉਹਨਾਂ ਨੇ ਬੈਨਰ ਅੱਗੇ ਜਿਹੜੇ ਕੀਤੇ ਆ। ਤਾਂ ਉਸ ਤੋਂ ਵੀ ਅੱਗੇ ਵੱਧ ਕੇ ਇੱਕ ਜਿਹੜੀ ਵੱਡੀ ਗੱਲ ਸਾਹਮਣੇ ਇਹ ਆਈ ਕਿ ਅਜੇ ਜਾਂਚ ਦਾ ਵਿਸ਼ਾ ਵੈਸੇ, ਪਰ ਜਿਹੜੀ ਮੁੱਖ ਤੌਰ ਤੇ ਜਿਹੜੀਆਂ ਕੁਝ ਮੀਡੀਆ ਹਾਊਸ ਦੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਵਿਅਕਤੀ ਇਸ ਹੁੱਲੜਬਾਜ਼ਾਂ ਦੀ ਅਗਵਾਈ ਕਰ ਰਿਹਾ ਸੀ, ਤਾਂ ਇਹ ਗੱਲ ਸਾਹਮਣੇ ਆ ਰਹੀ ਹੈ, ਅਜੇ ਜਾਂਚ ਦਾ ਵਿਸ਼ਾ ਹੈ, ਕਿ ਉਹ ਉੱਥੋਂ ਦੀ ਇੱਕ ਚਰਚ ਦਾ ਮੁਖੀ ਹੈ।
ਖਬਰਾਂ ਚੱਲ ਰਹੀਆਂ
ਠੀਕ ਹੈ, ਇਹਦਾ ਮਤਲਬ ਇਹ ਕਿ ਉਹ ਇੱਕ ਧਰਮ ਨਾਲ ਸੰਬੰਧਿਤ ਸਨ।
ਜਾਣੀ ਕਿ ਅੱਛਾ। ਸੰਬੰਧਤ ਹੈ।
ਆਪਾਂ ਇਹੀ ਕਹਿ ਸਕਦੇ ਹਾਂ ਨਾ ਕਿ ਦੇਖੋ, ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਪੂਰੇ ਦੁਨੀਆ ਦੇ ਵਿੱਚ, ਚਾਹੇ ਉਹ ਚਲੋ ਸਾਡੇ ਪੰਜਾਬ ਭਾਰਤ ਦੇ ਵਿੱਚ ਤਾਂ ਨਿਕਲਦੇ ਨਿਕਲਦੇ ਆ ਨਗਰ ਕੀਰਤਨ, ਦੇਸ਼ਾਂ ਵਿਦੇਸ਼ਾਂ, ਚਾਹੇ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਤੇ ਜਿੱਥੋਂ ਆਸਟ੍ਰੇਲੀਆ, ਜਿੱਥੇ ਵੀ ਨਿਕਲਦੇ ਆ, ਸਾਡੇ ਪੰਜਾਬੀ ਭਾਈਚਾਰਾ ਜਿੱਥੇ ਜਿੱਥੇ ਬੈਠਾ ਹੈ, ਹਰ ਸਾਲ ਕੱਲੇ ਇਦੋਂ ਇਸ ਸਮੇਂ ਨਹੀਂ, ਜਦੋਂ ਵੀ ਕੋਈ ਗੁਰਪੁਰਬ ਆਉਂਦਾ ਹੈ ਉਦੋਂ ਨਗਰ ਕੀਰਤਨ ਨਿਕਲਦਾ ਹੈ।
ਹਾਂ, ਬਿਲਕੁਲ। ਹਾਂ, ਦੇਸ਼ਾਂ ਵਿਦੇਸ਼ਾਂ 'ਚ ਵੀ ਨਿਕਲਦੇ ਨੇ।
ਤਾਂ ਉਸ ਨਗਰ ਕੀਰਤਨ ਦੇ ਦੌਰਾਨ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਉੱਥੋਂ ਦਾ ਸਥਾਨਕ ਭਾਈਚਾਰਾ, ਜੇ ਹੁਣ ਆਪਾਂ ਉਦਾਹਰਨ ਦੇ ਤੌਰ ਤੇ ਲਾ ਲਈਏ ਕਿ ਪੰਜਾਬ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਕਿਸੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ, ਮੁਸਲਮ ਭਾਈਚਾਰੇ ਨਾਲ ਸੰਬੰਧਿਤ ਕੋਈ ਪ੍ਰੋਗਰਾਮ ਹੁੰਦਾ ਹੈ, ਤਾਂ ਸਿੱਖ ਭਾਈਚਾਰੇ ਦੇ ਬਹੁ ਗਿਣਤੀ ਲੋਕ ਉਹਦੇ ਚ ਸ਼ਮੂਲੀਅਤ ਕਰਦੇ ਆ, ਠੀਕ ਹੈ।
ਹਾਂ, ਸਵਾਗਤ ਕਰਦਾ, ਜੋ ਸ਼ਰਧਾ ਹੁੰਦੀ ਹੈ, ਲੰਗਰ ਵੀ ਲਗਾਉਂਦੇ ਨੇ।
ਤੇ ਜਦੋਂ ਸਿੱਖ ਭਾਈਚਾਰੇ ਦਾ ਕੋਈ ਇਦਾਂ ਦਾ ਗੁਰਪੁਰਬ ਦਾ ਪ੍ਰੋਗਰਾਮ ਹੁੰਦਾ ਤਾਂ ਦੂਜੇ ਦੂਜੇ ਧਰਮਾਂ ਦੇ ਲੋਕ, ਸ਼ਖਸੀਅਤਾਂ ਉਹਦੇ ਚ ਸ਼ਮੂਲੀਅਤ ਕਰਦੇ ਆ ਔਰ ਬਕਾਇਦਾ ਸੱਦਾ ਦਿੱਤਾ ਜਾਂਦਾ ਕਿ ਤੁਸੀਂ ਸਾਡੇ ਪ੍ਰੋਗਰਾਮ 'ਚ ਸ਼ਮੂਲੀਅਤ ਕਰਨੀ ਆ।
ਮਾਮਲਾ ਬਿਲਕੁਲ
ਪਰ ਜਦੋਂ ਇਦਾਂ ਦੇ ਸਮਾਗਮ ਆਪਾਂ ਦੇਖਦੇ ਆ ਕਿ ਇੱਕ ਵਿਸ਼ੇਸ਼ ਧਰਮ ਦੇ ਲੋਕ ਇਸ ਦਾ ਵਿਰੋਧ ਕਰਦੇ ਆ, ਤਾਂ ਫਿਰ ਆਪਾਂ ਇਹੀ ਕਹਿ ਸਕਦੇ ਹਾਂ ਕਿ ਦੋ ਧਰਮਾਂ ਦੇ ਵਿੱਚ ਪਾੜ ਪਾਉਣ ਵਾਲਾ ਜਿਹੜਾ ਕੰਮ ਕੀਤਾ ਗਿਆ।
ਕੌਣ ਦੀ ਗੱਲ, ਬਿਲਕੁਲ।
ਔਰ ਇੱਕ ਹੋਰ, ਜੇ ਮੈਂ ਇਹ ਗੱਲ ਇਹ ਕਹਿਣਾ ਕਿ ਜੇਕਰ ਇਸ ਚੀਜ਼ ਨੂੰ ਆਪਾਂ ਨਾ ਰੋਕਿਆ, ਹੁਣ ਰੋਕੇਗਾ ਕੌਣ?
ਹਾਂ ਬਿਲਕੁਲ,
ਸਰਕਾਰਾਂ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ। ਉਸ ਤੋਂ ਅੱਗੇ ਵੱਧ ਕੇ ਸਾਡੇ ਧਰਮਾਂ ਦੇ ਜਿਹੜੇ ਮੁਖੀ ਹੈ, ਚਾਹੇ ਉਹ ਜਿਹੜੇ ਚਰਚ ਜਿਹੜਾ ਵੀ ਆਪਾਂ ਸਾਹਮਣੇ ਆ ਰਿਹਾ ਵੀ ਉਹ ਚਰਚ ਦੇ ਮੁਖੀ ਹੈ, ਉਹਨਾਂ ਚਰਚਾਂ ਦੇ ਜਾਂ ਉਸ ਧਰਮ ਦੇ ਮੁਖੀ ਹੈ, ਚਾਹੇ ਹਿੰਦੂ ਧਰਮ, ਸਿੱਖ ਧਰਮ ਜਾਂ ਜਿਹੜੇ ਚਰਚ ਜਿਹੜੇ ਵੀ ਹੈਗੇ ਨੇ, ਜੇ ਉਸ ਧਰਮਾਂ ਦੀ ਅਗਵਾਈ ਕਰਨ ਵਾਲੀਆਂ ਸ਼ਖਸੀਅਤਾਂ ਅੱਗੇ ਨਾ ਆਈਆਂ ਇਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ, ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਸਿੱਟੇ ਭਿਆਨਕ ਨਿਕਲਣਗੇ।
ਹਾਂ, ਬਿਲਕੁਲ ਠੀਕ ਹੈ, ਠੀਕ ਹੈ।
ਔਰ ਉਹ ਸਿੱਟੇ ਭਿਆਨਕ ਇਹੋ ਜਿਹੇ ਹੋਣਗੇ, ਉਹ ਕਿੱਦਾਂ ਦੇ ਹੋਣਗੇ ਉਹਦੇ ਬਾਰੇ ਅਜੇ ਤਾਂ ਆਪਾਂ ਭਵਿੱਖਬਾਣੀ ਨਹੀਂ ਕਰ ਸਕਦੇ। ਪਰ ਅੱਜ ਇਸ ਦੇ ਸਿੰਘ ਸਾਹਿਬ Giani Kuldeep Singh Gargajj ਨੇ ਵੀ ਇਹਦੇ ਬਾਰੇ ਜ਼ਿਕਰ ਕੀਤਾ ਕਿ ਆਪਾਂ ਇੱਕ ਵਾਰ ਉਸ ਤੇ ਨਜ਼ਰ ਮਾਰਦੇ
ਇਹ ਬਹੁਤ ਮੰਦਭਾਗੀ ਘਟਨਾ ਹੈਗੀ ਆ, ਕਿਉਂਕਿ ਸਿੱਖ ਜਿਹੜੇ ਆ ਉਹ ਬਿਲਕੁਲ ਇੱਕ ਲੀਗਲੀ ਤਰੀਕੇ ਦੇ ਨਾਲ ਨਿਊਜ਼ੀਲੈਂਡ ਦੀ ਧਰਤੀ 'ਤੇ ਬਹੁਤ ਸਾਰੇ ਸਾਲਾਂ ਤੋਂ ਉੱਥੇ ਰਹਿ ਰਹੇ ਨੇ ਔਰ ਆਪਣਾ ਟੈਕਸ ਵੀ ਉੱਥੇ ਉਹ ਪੇਡ ਕਰਦੇ ਨੇ ਔਰ ਪੂਰੇ ਸਿਸਟਮ ਦੇ ਨਾਲ ਉਹ ਗਏ ਨੇ, ਸਿਸਟਮ ਦੇ ਨਾਲ ਰਹਿ ਰਹੇ ਨੇ ਔਰ ਉਸ ਮੁਲਕ ਦੀ ਤਰੱਕੀ ਦੇ ਵਿੱਚ ਸਿੱਖਾਂ ਦਾ ਇੱਕ ਵੱਡਾ ਯੋਗਦਾਨ ਆ, ਜਿਸ ਯੋਗਦਾਨ ਦੇ ਤਹਿਤ ਭਾਵੇਂ ਕਰੋਨਾ ਸੀ ਤਾਂ ਵੀ ਗੁਰਦੁਆਰਿਆਂ ਦੇ ਵਿੱਚੋਂ ਹਰ ਲੋੜਵੰਦ ਦੀ ਮਦਦ ਹੋਈ, ਗੁਰੂ ਕੇ ਲੰਗਰ ਦਿੱਤੇ, ਰਾਸ਼ਨ ਦਿੱਤੇ ਗਏ। ਤਾਂ ਜਿਹੜਾ ਕੁਛ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਮੰਦਭਾਗਾ ਕਾਰਾ ਕੀਤਾ ਗਿਆ, ਇਹ ਨਿੰਦਣਯੋਗ ਆ ਔਰ ਨਿਊਜ਼ੀਲੈਂਡ ਦੀ ਸਰਕਾਰ ਨੂੰ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਕਿਤੇ ਨਾ ਕਿਤੇ ਕਾਬੂ ਦੇ ਵਿੱਚ ਕਰਨਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਸਿੱਖ ਜਾਂ ਪੰਜਾਬੀ ਭਰਾ ਉੱਥੇ ਗਏ ਨੇ, ਇਹ ਇੱਕ ਕਾਨੂੰਨੀ ਪ੍ਰੋਸੈਸ ਔਰ ਕਾਨੂੰਨੀ ਤਰੀਕੇ ਦੇ ਨਾਲ ਗਏ ਨੇ ਔਰ ਬਹੁਤ ਸਾਲਾਂ ਤੋਂ ਉੱਥੇ ਰਹਿ ਰਹੇ ਨੇ, ਤਾਂ ਉਹ ਉਸ ਮਿੱਟੀ ਦੇ ਹੁਣ ਨਾਗਰਿਕ ਨੇ ਤੇ ਉਸ ਦੇਸ਼ ਦੀ ਤਰੱਕੀ ਦੇ ਵਿੱਚ ਸਿੱਖਾਂ ਤੇ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਆ। ਇਹ ਮੰਦਭਾਗੀ ਘਟਨਾ ਵਾ, ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਘੱਟ ਵਾ ਤੇ ਇਹੋ ਜਿਹੇ ਅਨਸਰਾਂ ਨੂੰ ਸਰਕਾਰਾਂ ਨੂੰ ਕਾਬੂ ਦੇ ਵਿੱਚ ਕਰਨਾ ਚਾਹੀਦਾ।
ਹਾਂ। ਸੋ ਅਮਰਜੀਤ, ਆਪਾਂ ਦੇਖਿਆ ਕਿ ਸਿੰਘ ਸਾਹਿਬ Giani Kuldeep Singh Gargajj ਨੇ ਇਹਦੀ ਜਾਂਚ ਮੰਗ ਕੀਤੀ ਹੈ, ਨਿਖੇਧੀ ਕੀਤੀ ਹੈ ਔਰ ਸਾਡੇ ਸਿੱਖ ਸੰਸਥਾ ਦੇ ਮੁਖੀ ਹੈ, ਉਹਨਾਂ ਦਾ ਫਰਜ਼ ਬਣਦਾ ਉਹਨਾਂ ਦਾ ਕਰਨ ਦਾ, ਪਰ ਉਸ ਤੋਂ ਵੱਡਾ ਫਰਜ਼ ਉੱਥੋਂ ਦੀਆਂ ਸਰਕਾਰਾਂ ਦਾ ਬਣਦਾ।
ਇੱਕ ਅਰਮਾਨ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਫਰਜ਼ ਬਣਦਾ ਹੈ ਕਿ ਜੇਕਰ ਇਹਨੂੰ ਨਾ ਰੋਕਿਆ ਗਿਆ ਤਾਂ ਆਉਣ ਵਾਲੇ ਸਮੇਂ ਤੇ ਜਿਹਦੇ ਭਿਆਨਕ ਜਿਹੜੇ ਨਤੀਜੇ ਹੋ ਸਕਦੇ ਨੇ, ਜਿਹਦੇ ਵਿੱਚ ਸਾਡੀਆਂ ਸੰਸਥਾਵਾਂ ਦੇ ਮੁਖੀ ਨੇ, ਜਿਹਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਹੋਰ ਸੰਸਥਾਵਾਂ ਦੇ ਆਗੂ ਸਾਹਿਬਾਨ ਨੇ।
ਨਿਊਜ਼ੀਲੈਂਡ
ਮੈਨੂੰ ਲੱਗਦਾ ਕਿ ਜਿਸ ਜਗ੍ਹਾ ਤੇ ਹਰਕਤ ਕੀਤੀ ਗਈ ਆ ਜਾਂ ਫਿਰ ਦੱਸਿਆ ਜਾ ਰਿਹਾ ਕਿ ਇਹ ਕ੍ਰਿਸਚਨ ਭਾਈਚਾਰੇ ਦੇ ਨਾਲ ਸੰਬੰਧਿਤ ਹੈ ਜਾਂ ਫਿਰ ਰੋਕਣ ਦਾ ਕਾਰਨ ਕੀ ਸੀ, ਜੇਕਰ ਐਕਸ਼ਨ ਉਸ ਤੇ ਨਾ ਲਿੱਤਾ ਗਿਆ, ਨਾ ਕੋਈ ਕਾਰਵਾਈ ਕੀਤੀ ਗਈ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਲੋਕਾਂ ਨੂੰ ਜਿਹੜਾ ਮੈਂ ਕਹਿ ਸਕਦਾ ਵੀ ਅਜਿਹੇ ਭਾਈਚਾਰੇ ਦੇ ਲੋਕਾਂ ਨੂੰ ਹੋਰ ਕਿਤੇ ਨਾ ਕਿਤੇ ਹੌਸਲਾ ਹੋ ਜਾਊਗਾ ਵੀ ਅਸੀਂ ਵੀ ਅੱਗੇ ਜਾ ਕੰਮ ਕਰੀਏ।
ਦੇ। ਦੇਖੋ, ਜਦੋਂ ਆਪਾਂ ਕਿਸੇ ਨੂੰ ਨਹੀਂ ਰੋਕਾਂਗੇ ਤਾਂ ਓਬਵੀਅਸਲੀ ਅੱਗੇ ਉਹਨੂੰ ਹੋਏਗਾ ਕਿ ਮੇਰਾ ਪਹਿਲਾਂ ਕੀ ਹੋ ਗਿਆ ਸਾਡੇ ਭਾਈਚਾਰੇ ਦਾ, ਠੀਕ ਹੈ।
ਹਾਂ ਬਿਲਕੁਲ।
ਤੇ ਜੇ ਸਰਕਾਰ ਕਾਰਵਾਈ ਨਹੀਂ ਕਰੇਗੀ ਤਾਂ ਫਿਰ ਉਹਦੇ ਚ ਓਬਵੀਅਸਲੀ ਹੈ ਕਿ ਜਿਹੜੇ ਭਾਈਚਾਰੇ ਦੇ ਤੁਸੀਂ ਹਿਰਦੇ ਵਲੂੰਧਰੇ, ਜਿਹੜੇ ਭਾਈਚਾਰੇ ਦੇ ਭਾਵਨਾਵਾਂ ਨੂੰ ਤੁਸੀਂ ਸੱਟ ਮਾਰੀ ਹੈ, ਤੇ ਕੱਲ ਨੂੰ ਤੁਹਾਡੇ ਪ੍ਰੋਗਰਾਮ ਵੀ ਹੋਣੇ ਆ ਤੇ ਤੁਸੀਂ ਪ੍ਰੋਗਰਾਮ ਪੰਜਾਬ 'ਚ ਵੀ ਕਰਨੇ ਆ, ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਕਰਨੇ ਆ, ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਪ੍ਰੋਗਰਾਮ ਕਰਨੇ ਆ।
ਬਿਲਕੁਲ।
ਕੱਲ ਨੂੰ ਅਗਰ ਤੁਹਾਡੇ ਪ੍ਰੋਗਰਾਮ 'ਚ ਖਲਲ ਪਏਗਾ ਤਾਂ ਫਿਰ ਟਕਰਾਅ ਹੋਏਗਾ ਨਾ। ਜੇ ਕੱਲ ਹੀ ਉੱਥੇ ਇਦਾਂ ਦਾ ਕੋਈ ਮੰਨ ਲਓ ਵੀ ਉਹ ਤਾਂ ਸੂਝ-ਬੂਝ ਤੋਂ ਕੰਮ ਲਿਆ ਸਿੱਖ ਸੰਸਥਾਵਾਂ ਦੇ ਆਗੂਆਂ ਨੇ, ਤੇ ਜੇਕਰ ਉੱਥੇ ਟਕਰਾਅ ਦੀ ਸਥਿਤੀ ਪੈਦਾ ਹੋ ਜਾਂਦੀ ਤਾਂ ਫਿਰ ਕੀ ਹੋਣਾ ਸੀਗਾ?
ਪਰ ਮਾਨ ਇੱਕ ਹੋਰ ਵੀ ਹੈ, ਜਿਵੇਂ ਗੱਲ ਕੀਤੀ ਗਈ ਹੈ, ਕਿਉਂਕਿ ਸਾਰੇ ਕ੍ਰਿਸਚਨ ਭਾਈਚਾਰੇ ਦੇ ਲੋਕ ਇਦਾਂ ਦੇ ਨਹੀਂ ਹੁੰਦੇ, ਕਿਉਂਕਿ ਪੰਜਾਬ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ, ਇੱਥੇ ਸਰਬ ਧਰਮ ਜਿਹੜਾ ਸੰਮੇਲਨ ਵੀ ਕਰਾਇਆ ਜਾਂਦਾ, ਜਿਹਦੇ ਵਿੱਚ ਹਰ ਧਰਮਾਂ ਦੇ ਲੋਕ, ਜਿਹਦੇ ਵਿੱਚ ਕ੍ਰਿਸਚਨ ਭਾਈਚਾਰੇ ਦੇ ਲੋਕ ਵੀ ਜਿਹੜੇ ਨੇ ਉਹ
ਨਹੀਂ, ਉਹ ਕੱਲਾ ਇੱਥੇ ਨਹੀਂ, ਮੈਂ ਨਿਊਜ਼ੀਲੈਂਡ 'ਚ ਵੀ ਹੈ। ਜਦੋਂ ਇਹ ਪ੍ਰੋਗਰਾਮ ਹੋਇਆ, ਮੰਨ ਲਓ ਕੱਲ ਜਦੋਂ ਹਿੰਸਾ ਦਾ ਟਕਰਾਅ ਦਾ ਬਚਾਅ ਹੋਇਆ ਜਾਂ ਇਦਾਂ ਦਾ ਜਿਹੜਾ ਉੱਥੇ ਇਨਸੀਡੈਂਟ ਵਾਪਰਿਆ ਇਨਸੀਡੈਂਟ, ਤਾਂ ਉੱਥੇ ਕੀ ਹੋਇਆ?
ਨਿਊਜ਼ੀਲੈਂਡ 'ਚ।
ਉੱਥੇ ਕੁਝ ਕ੍ਰਿਸਚਨ ਭਾਈਚਾਰੇ ਦੇ ਲੋਕ ਆਏ, ਉਹਨਾਂ ਨੇ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਕਿਹਾ, ਲਾਹਨਤਾਂ ਪਾਈਆਂ ਉਹਨਾਂ ਨੇ ਦੂਜਿਆਂ ਨੂੰ ਜਿਹੜੇ ਉਹਨਾਂ ਦੇ ਨਾਲ ਦੇ ਸੀ ਕਿ ਇਹਨਾਂ ਨੇ ਗਲਤ ਕੀਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਅੱਗੇ ਤੋਂ ਪ੍ਰੋਗਰਾਮ ਕਰੋ, ਇਹ ਸਭ ਤੋਂ ਅੱਗੇ ਚੱਲਾਂਗੇ। ਇਹਨਾਂ ਨੇ ਕਹੀ ਹੈ, ਇਹੋ ਜਿਹੀ ਗੱਲ ਨਹੀਂ ਕਿ ਸਾਰੇ ਧਰਮਾਂ ਦੇ ਵਿੱਚ ਇੱਕੋ ਜਿਹੇ ਲੋਕ ਹੁੰਦੇ ਆ, ਜਾਂ ਕੋਈ ਵੀ ਧਰਮ ਹੋਵੇ, ਹਰ ਇੱਕ ਧਰਮ 'ਚ ਇਹੋ ਜਿਹੇ ਲੋਕ ਹੁੰਦੇ ਆ, ਪਰ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ ਤਾਂ ਕਿ ਅੱਗੇ ਤੋਂ ਜਿਹੜੇ ਇਹੋ ਜਿਹਾ ਟਕਰਾਅ ਦੀ ਸਥਿਤੀ ਜਿਹੜੀ ਉਹ ਨਾ ਬਣੇ।
ਠੀਕ ਹੈ ਰਮਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ Bolda Punjab ਦੇ ਵਿੱਚ ਨਿਊਜ਼ੀਲੈਂਡ ਦੀ ਗੱਲ ਕੀਤੀ ਹੈ, ਜਿੱਥੇ ਕਿ ਨਗਰ ਕੀਰਤਨ ਨੂੰ ਰੋਕਿਆ ਗਿਆ। ਤਾਂ ਆਖਰਕਾਰ ਰੋਕਣ ਦਾ ਕਾਰਨ ਕੀ ਸੀ? ਕਿੰਨਾਂ ਵੱਲੋਂ ਨਗਰ ਕੀਰਤਨ ਰੋਕਿਆ ਗਿਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਫਿਰ ਨਿਊਜ਼ੀਲੈਂਡ ਦੀ ਪ੍ਰਬੰਧਕ ਕਮੇਟੀ, ਜਿਨ੍ਹਾਂ ਵੱਲੋਂ ਨਗਰ ਕੀਰਤਨ ਜਿਹੜਾ ਕੱਢਿਆ ਗਿਆ ਸੀ, ਤਾਂ ਉਸ ਸ਼ਖਸ ਦੇ ਖਿਲਾਫ ਕੀ ਕਾਰਵਾਈ ਕਰੀ ਹੈ? ਆਖਰਕਾਰ ਕਾਰਨ ਕੀ ਸੀ ਨਗਰ ਕੀਰਤਨ ਦਾ ਰੋਕਣ ਦਾ? ਇਹ ਸਾਰੀ ਜਾਣਕਾਰੀ ਜਿਹੜੀ ਹੈ, ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਜਿਹੜਾ ਸਪਸ਼ਟ ਆ ਉਹ ਕਲੀਅਰ ਹੋ ਸਕੇਗਾ। ਉਸ ਦਾ ਮਕਸਦ ਕੀ ਸੀ ਰੋਕਣ ਦਾ, ਉਹਦੇ ਪਿੱਛੇ ਕਾਰਨ ਕੀ ਸੀ, ਕਿਹਦੇ ਕਹਿਣ ਤੇ ਨਗਰ ਕੀਰਤਨ ਰੋਕਿਆ, ਇਹ ਸਾਰੀ ਮੁੜ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ Bolda Punjab ਦੇ ਵਿੱਚ ਫੇਰ ਦੁਬਾਰਾ ਜਿਹੜੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।